ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਇੱਕ ਚੱਲ ਰਿਹਾ ਹੈਗਾ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਖਰੜ ਦੇ ਏਰੀਏ ਦੇ ਵਿੱਚ ਇੱਕ ਅਫਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ, ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ। ਇਹਦੇ ਤੋਂ ਜਿਹੜੀ ਹੈਗੀ ਆ ਪੰਜ ਸੌ ਚਾਲੀ ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ ਸੌ ਗ੍ਰਾਮ ਹੈ ਤੇ ਇਹਦੀ ਜਿਹੜੀ ਵੈਲਿਊ ਹੈਗੀ ਆ ਉਹ ਪੰਜ ਤੋਂ ਛੇ ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ। ਇਹਦੇ ਕੋਲ ਬੰਦੇ ਕੋਲ ਕੋਈ ਹਾਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ, ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ। ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ, ਪੰਜ ਸੌ ਚਾਲੀ ਗ੍ਰਾਮ ਕੋਕੇਨ, ਦਸ ਹਜ਼ਾਰ ਰੁਪਇਆ ਕਰੰਸੀ ਇਹ ਤੋਂ ਮਿਲੀ ਹੈ, ਅੱਠ ਛੋਟੇ ਲਿਫਾਫੇ ਜਿਹੜੇ 'ਚ ਪਾ ਕੇ ਡਿਸਟਰੀਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ, ਉਹ ਛੋਟੇ ਛੋਟੇ ਸਟੀਲ ਦੇ ਚਮਚ, ਟੇਪ ਰੋਲ ਤੇ ਇੱਕ ਡਿਜੀਟਲ ਕੰਡਾ ਜਿਹੜਾ ਮੇਜਰਮੈਂਟ ਵਾਲਾ, ਉਹ ਸਾਰਾ ਕੁਛ ਇਹ ਤੋਂ ਰਿਕਵਰ ਹੋਇਆ। ਇਹ ਇੱਥੇ ਜਿਹੜਾ ਗੋਲਡਨ ਐਸਟੇਟ ਹੈ ਇੱਕ ਸੌ ਪੰਦਰਾਂ ਸੈਕਟਰ 'ਚ, ਉੱਥੇ ਇੱਕ ਸੌ ਸੋਲਾਂ ਬੀ ਫਲੈਟ ਨੰਬਰ ਹੈਗਾ ਫਸਟ ਫਲੋਰ 'ਤੇ, ਉੱਥੇ ਇਹ ਰਹਿ ਰਿਹਾ ਸੀਗਾ। ਤੇ ਪੁਲਿਸ ਪਾਰਟੀ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਉਸ ਦੇ ਬੇਸ 'ਤੇ ਅਸੀਂ ਨਾਕਾ ਲਗਾਇਆ ਸੀਗਾ। ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਇੱਧਰ ਰਜਿਸਟਰ ਕੀਤੀ ਹੈਗੀ।
ਸਰ, ਹੁਣ ਹੁਣ ਤੱਕ ਦੀ ਇਨਵੈਸਟੀਗੇਸ਼ਨ ਸੇ ਆਇਆ ਕਿ ਇਕੱਲਾ ਹੀ ਕਰਦਾ ਸੀ ਜਾਂ ਕੋਈ ਹੋਰ ਵੀ ਦੇ ਨਾਲ?
ਕਦੋਂ ਕੁ ਦਾ ਰਹਿ ਰਿਹਾ ਹੈ?
ਨਹੀਂ, ਹੋਰ ਵੀ ਇਹਦੇ ਨਾਲ ਆ ਰਹੇ। ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇੰਟਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਫਿਜ਼ਿਕ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕਸ ਚੈੱਕ ਕਰ ਰਹੇ ਹਾਂ। ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰਿਆਂ ਨੂੰ ਵੀ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਹਦੇ ਕਿਹਦੇ ਪਾਸੇ ਸੀਗਾ, ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਜੀ। ਰਿਮਾਂਡ ਇਹਦਾ ਲੈ ਲਿਆ ਸੀ।
ਸਰ, ਕਦੋਂ ਕਦੋਂ ਦਾ ਰਹਿ ਰਿਹਾ ਸੀ ਇੱਥੇ?
ਪੁਰਾਣੀ
ਹਾਂਜੀ,
ਕਿੰਨੇ ਟਾਈਮ ਤੋਂ ਰਹਿ ਰਿਹਾ ਸੀ ਸਰ, ਕਿੰਨੇ
ਕਦੋਂ ਦਾ ਰਹਿ ਰਿਹਾ, ਕਿੰਨੇ ਟਾਈਮ ਦਾ?
ਇਹ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਿਹਾ, ਮਤਲਬ ਹਲੇ।
ਟਾਈਮ ਤੋਂ?
ਸਟੂਡੈਂਟ ਦੇ ਤੌਰ ਤੇ ਆਇਆ ਸੀ?
ਹਾਂਜੀ, ਹਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਐਡਰੈਸ 'ਤੇ ਹੈਗਾ ਉਹ ਤਕਰੀਬਨ ਛੇ ਮਹੀਨੇ ਤੋਂ ਰਹਿ ਰਿਹਾ, ਲੇਕਿਨ ਇੰਡੀਆ ਪਹਿਲਾਂ ਤੋਂ ਹੈ, ਕਿਉਂਕਿ ਹਲੇ ਅਸੀਂ ਇਹਦਾ ਪਾਸਪੋਰਟ ਐਂਟਰੀ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਬਿਊਰੋ ਤੋਂ ਵੀ ਲੈ ਰਹੇ ਹਾਂ ਵੀ ਸਾਨੂੰ ਕਲੈਰਿਟੀ ਹੋ ਜਾਵੇ ਵੀ ਕਦੋਂ ਤੋਂ ਇੰਡੀਆ ਦੇ ਵਿੱਚ ਰਹਿ ਰਿਹਾ ਤੇ ਇਹੋ ਜਿਹਾ ਕੰਮ ਕਰ ਰਿਹਾ।
ਕਿੱਥੇ ਸਟੱਡੀ ਕਰਦਾ ਸੀਗਾ ਜੀ, ਕਾਹਦੀ ਸਟੱਡੀ ਕਰਦਾ?
ਨਹੀਂ, ਇਹ ਪਹਿਲਾਂ ਹੀ ਉਹ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾ ਰਹੀ, ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹੈਗਾ, ਤਾਂ ਉਹ ਸਾਰਾ ਕੁਝ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਜੀ ਇਹਦਾ।
ਸਰ, ਇਹ ਕਿੱਥੋਂ ਲੈ ਕੇ ਆਂਦਾ ਸੀ?
ਖਰੜ ਜਿਹੜਾ ਹੈ ਜੀ ਸਟੂਡੈਂਟ ਹੱਬ ਹੈ।
ਹਾਂਜੀ, ਬਿਲਕੁਲ।
ਖਰੜ ਜਿਹੜਾ ਹੈ ਸਟੂਡੈਂਟ ਹੱਬ ਹੈ, ਕੀ ਇਹ ਸਟੂਡੈਂਟ ਨੂੰ ਟਾਰਗੇਟ ਕਰਦਾ ਸੀ? ਕਲਾਇੰਟਸ ਇਹਦੇ ਸਟੂਡੈਂਟ ਸੀਗੇ?
ਨਹੀਂ, ਉਹੀ ਅਸੀਂ ਹੁਣ ਕਰ ਰਹੇ ਹਾਂ ਜੀ ਇੰਟਰੋਗੇ ਇੰਟਰੋਗੇਟ ਤੇ ਅੱਗੇ ਇਨਵੈਸਟੀਗੇਟ ਵੀ ਆਖਿਰਕਾਰ ਕਿਹਨੂੰ ਕਿਹਨੂੰ ਕਰਦਾ ਸੀ। ਦੋਨੋਂ ਚੀਜ਼ਾਂ ਦੇਖਣ ਵਾਲੀਆਂ, ਫਾਰਵਰਡ ਬੈਕਵਰਡ, ਕਿ ਸਪਲਾਈ ਕਿਹਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਉਂਦਾ ਸੀਗਾ।
ਫਸਟ ਅਫੈਂਡਰ ਹੈ ਸਰ ਇਹ?
ਹਾਂਜੀ ਹਾਂਜੀ, ਫਸਟ ਟਾਈਮ।
ਫਸਟ ਅਫੈਂਡਰ।
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਦੇ ਸਾਹਮਣੇ ਆਈ ਹੋਵੇ?
ਨਹੀਂ ਨਹੀਂ, ਹਾਲੇ ਤੱਕ ਕੋਈ ਨਹੀਂ ਆਈ ਹਲੇ ਸਾਨੂੰ।
ਕਿੱਥੋਂ ਲੈ ਕੇ ਆਂਦਾ ਸੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ?
ਉਹ ਹਾਲੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹੀ ਐਨ ਸੀ ਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ। ਹੁਣ ਅਸੀਂ ਰਿਮਾਂਡ ਇਹਦਾ ਲੈ ਲਿਆ, ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਵਰ ਕਰਨ ਦੀ ਕੋਸ਼ਿਸ਼।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਜਿੱਦਾਂ ਤੁਸੀਂ ਦੱਸ ਰਹੇ ਹੋ?
ਨਹੀਂ, ਹਾਲੇ ਤੱਕ ਨਹੀਂ ਆਈ, ਬਟ ਡੈਫੀਨੇਟਲੀ ਜਿਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ, ਜ਼ੋਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ, ਚਮਚ ਹੈਗੇ ਆ ਛੋਟੇ, ਕੰਡਾ, ਉਹ ਡੈਫੀਨੇਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ। ਤੇ ਹੁਣ ਕਿਹਨੂੰ ਕਿਹਨੂੰ ਕਰ ਚੁੱਕਿਆ ਸੇਲ, ਹੋਰ ਕਿੱਥੇ ਕਿੱਥੇ ਸਪਲਾਈ ਕੀਤਾ, ਉਹ ਅਸੀਂ ਹੁਣ ਰਿਮਾਂਡ ਦੇ ਦੌਰਾਨ ਇਹਦਾ ਲੱਭਾਂਗੇ।
ਨਹੀਂ, ਜ਼ੋਮੈਟੋ ਦੀ ਟੇਪ ਰੱਖਣ ਦਾ ਕੀ ਮਤਲਬ ਹੈਗਾ? What was he distributing this through the online some process?
ਨਹੀਂ, ਮੇ ਮੇ ਬੀ ਉਹਨੂੰ ਨਹੀਂ, Online ਤਾਂ ਨਹੀਂ, ਮੇ ਬੀ ਰੇ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੇ ਬੀ ਇਹ ਦੇ ਰਿਹਾ ਹੋਵੇ।
ਡਿਸਗਾਈਜ਼ ਕਰਦਾ ਉਹ ਸਰ ਪਾਰਸਲ।
ਹਾਂਜੀ, ਡਿਸਗਾਈਜ਼ ਕਰ ਰਿਹਾ ਹੋਵੇ ਮੇ ਬੀ।
ਨਹੀਂ, ਮਤਲਬ ਇਹ ਵੀ ਹੋ ਸਕਦਾ ਨਾ ਕਿ ਉਹ ਕਾਲਸ ਜਿਹੜੀਆਂ ਹੈਗੀਆਂ, ਕੋਈ ਐਪ ਹੋਵੇ ਜਾਂ ਬਣਾ ਹੋਵੇ ਜਿਹਦੇ ਉੱਤੇ ਉਹਨੂੰ ਕਸਟਮਰ ਜਿਹੜੀ ਮਿਲ ਰਹੀ ਹੈਗੀ,
ਨਹੀਂ, ਦੇਖੋ, ਹਾਲੇ ਤੱਕ ਇਹਨਾਂ ਇਹਦੇ ਤੇ ਮੋਬਾਈਲ 'ਚ ਜਿੰਨਾ ਕੁ ਅਸੀਂ ਪ੍ਰੀਲਿਮਿਨਰੀ ਦੇਖਿਆ, ਕੋਈ ਇੱਦਾਂ ਦੀ ਐਪ ਵਗੈਰਾ ਨਹੀਂ ਮਿਲੀ ਹੈਗੀ ਸੈਪਰੇਟਲੀ।
ਕਿਉਂਕਿ ਦਿੱਲੀ ਦਿੱਲੀ ਦੇ ਵਿੱਚ ਜੇ ਪਿੱਛੇ ਕੇਸਿਸ ਪਕੜੇ ਨੇ ਦਿੱਲੀ ਇਨਫੋਰਸਮੈਂਟ ਵਿੰਗ ਨੇ, ਉਹਦੇ ਵਿੱਚੋਂ they had created their own apps ਤੇ ਐਪਸ ਦੇ ਉੱਤੇ ਉਹ ਸਾਰੇ ਕਲਾਇੰਟਸ
ਜੀ, online delivery ਵਾਲਾ ਜੀ। ਨਹੀਂ, ਹਾਲੇ ਜਿੰਨਾ ਇਹਦਾ ਮੋਬਾਈਲ ਦੇਖਿਆ ਅਸੀਂ, ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਔਨਲਾਈਨ ਸਾਨੂੰ ਦਿਖੇਗੀ। ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ ਹੋਵੇ, ਉਹ ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀ can tell this.
sir, Investigation 'ਚ ਕੋਈ ਪਤਾ ਲੱਗਿਆ ਉਹ ਜੌਬ ਕਰਦਾ ਸੀ ਕਿਤੇ ਜਾਂ ਸਿੰਪਲ ਬਸ ਇਹੀ ਕੰਮ ਕਰਦਾ?
ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕਰਨ ਲਈ ਕਿ ਇੰਗਲਿਸ਼ 'ਚ ਵੀ ਬੜੀ ਪ੍ਰੋਬਲਮ ਹੈ ਉਹਦੀ, ਸਾਨੂੰ ਵੀ ਇਹਦੀ ਲੈਂਗੁਏਜ ਨਹੀਂ ਆਉਂਦੀ ਉਸ ਕਰਕੇ। ਅਤੇ ਉਹ ਇੱਕ ਵਾਰੀ ਇਹਦੇ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ, ਫਿਰ ਇਸ ਦੇ ਬਾਰੇ ਕੁਝ ਦੱਸ ਸਕਦੇ ਹਾਂ ਕਿ ਕਦੋਂ ਤੋਂ ਸੀਗਾ, ਕਿੱਥੇ ਪੜ੍ਹਾਈ ਕੀਤੀ, ਕਿੱਥੇ ਕੋਈ ਜੋਬ ਕੀਤੀ ਹੈ, ਨਹੀਂ ਕੀਤੀ। ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋ ਜਾਏਗੀ।
ਸਿਮ ਕਾਰਡ ਦਾ ਪਤਾ ਲੱਗਿਆ ਸਰ?
ਕੋਈ ਸਰ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਫੜਿਆ ਜਾਂ ਫਿਰ?
ਸੀਕ੍ਰੇਟ ਜੀ, ਸੀਕ੍ਰੇਟ।
ਸਿਮ ਕਾਰਡ ਦਾ ਪਤਾ ਲੱਗਿਆ ਸਰ, ਕਿਹਦੇ ਨਾਮ ਤੇ ਸਿਮ ਕਾਰਡ ਸੀ?
ਨਹੀਂ, ਸਿਮ ਕਾਰਡ ਚੈੱਕ ਕਰਨਾ ਪੈਣਾ ਲੈ ਕੇ, ਉਹ ਸਾਰਾ ਕੁਝ ਉਹੀ ਫੋਰੈਂਸਿਕਸ ਹੀ ਕਰ ਰਹੇ ਹਾਂ ਅੱਗੇ ਦਾ।
ਸਰ, ਨਾਲ ਕੋਈ ਫਲੈਟ ਦੇ ਵਿੱਚ ਕੋਈ ਨਾਲ ਸੀਗਾ ਜੀ ਇਹਨਾਂ ਦੇ ਕੋਈ ਰੂਮਮੇਟ?
ਸਰ, ਜਿਵੇਂ ਇੱਕ
ਨਹੀਂ, ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈਗੀ ਹੈ, ਇੱਕ ਦੋ ਬੰਦੇ ਹੋਰ ਹੈਗੇ, ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇੱਦਾਂ ਦੀ ਲੱਗੀ ਨਹੀਂ ਉਹਨਾਂ ਦੀ ਕਿ ਹੋਵੇ ਜਾਂ ਨਹੀਂ।
ਉਹ ਲੋਕਲ ਨੇ ਜੀ ਜਾਂ?
ਨਹੀਂ, ਬਾਹਰ ਦੇ ਜੀ।
ਸਰ, ਜਿਵੇਂ ਕਿ ਇੱਥੇ ਕਿਰਾਏ ਤੇ ਰਹਿਣ ਵਾਸਤੇ ਡੀ ਮਾਨਯੋਗ ਡੀ ਸੀ ਸਾਹਿਬ ਤੋਂ ਹੁਕਮ ਆ ਕਿ ਕ੍ਰਿਮੀਨਲ ਵੈਰੀਫਿਕੇਸ਼ਨ ਹੋਣੀ ਜ਼ਰੂਰੀ, ਪੁਲਿਸ ਵੈਰੀਫਿਕੇਸ਼ਨ।
ਜੀ
ਫੋਰਨ ਇੰਟਰਨੈਸ਼ਨਲਸ ਵਾਸਤੇ ਕੀ ਇਹੋ ਜਿਹਾ ਰੂਲ ਆ ਜਿਹਦੇ ਕਰਕੇ ਉਹਨਾਂ ਨੂੰ ਕਿਰਾਏ ਤੇ ਮਕਾਨ ਦਿੱਤੇ ਜਾਂਦੇ?
ਨਹੀਂ, ਮਕਾਨ ਮਾਲਕ ਲਈ ਰੂਲ ਹੁੰਦਾ ਕਿ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਨੂੰ ਦਿੱਤਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਹੈ। ਤਾਂ ਨੈਚੁਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਤਾਂ ਉਹਦਾ ਥਰੂ ਅੰਬੈਸੀ ਸਾਨੂੰ ਭੇਜਣਾ ਪੈਂਦਾ, ਅਸੀਂ ਦੱਸਦੇ ਹਾਂ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫ ਆਰ ਆਰ ਓ ਤੋਂ ਰਿਕਾਰਡ ਲੈਂਦੇ ਵੀ ਉਹਨੂੰ ਵੀਜ਼ਾ ਮਿਲਿਆ ਹੈਗਾ, ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ ਕਿੱਥੇ ਜੋਬ ਕਰੂਗਾ, ਕੀ ਕੀ ਉਹਦੀਆਂ ਕੰਡੀਸ਼ਨਸ ਆ, ਉਹ ਫਿਰ ਸਾਰੀਆਂ ਚੈੱਕ ਕਰਦੇ ਹਾਂ ਅਸੀਂ।
ਸਰ
ਇਹਦੇ 'ਚ ਹੋਇਆ ਸਰ ਇੱਦਾਂ ਦਾ ਕੁਛ ਕਰ
ਹਾਲੇ ਕਰਾਂਗੇ, ਕੱਲ੍ਹ ਦੀ ਤਾਂ ਗੱਲ ਹੈ, ਹਾਲੇ ਰਿਮਾਂਡ ਲਿਆ ਇਹਦਾ।
ਸਰ ਕਿਉਂਕਿ ਖਰੜ ਦੀ ਅਸੀਂ ਗੱਲ ਕਰ ਲਈਏ, ਪੂਰਾ ਹੱਬ ਹੈ, ਸਟੂਡੈਂਟਸ ਪੀਜੀ ਬਹੁਤ ਜ਼ਿਆਦਾ ਹੈ ਸੁਸਾਇਟੀ 'ਚ।
ਜੀ ਜੀ
ਹਾਲਾਂਕਿ ਪਹਿਲਾਂ ਵੀ ਲਗਾਤਾਰ ਰੇਡ ਕੀਤੀ ਗਈ ਹੈ, ਵੈਰੀਫਿਕੇਸ਼ਨ ਦੀ ਗੱਲ ਕੀਤੀ ਗਈ ਹੈ, ਹੁਣ ਹੋਰ ਵੀ ਕਦਮ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਦੇ, ਕਿਉਂਕਿ ਜਿਹੜੇ ਬੈਡ ਅਨਸਰ ਨੇ ਜਾਂ ਡਰੱਗ ਤਸਕਰ ਨੇ, ਉਹ ਬੜਾ ਲੁੱਕ ਕੇ ਉੱਥੇ ਜਿਹੜੇ ਰਹਿ ਕੇ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ।
ਨਹੀਂ, ਸਮੇਂ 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 ਦੇ ਉੱਪਰ ਜਿਹੜੀ ਹੈਗੀ ਇਸ ਤਰ੍ਹਾਂ ਦੀ ਸਰਚ ਅਸੀਂ ਕਰਦੇ ਰਹਿੰਦੇ ਹਾਂ, ਲੇਕਿਨ ਇਸ ਦੇ ਵਿੱਚ ਸਾਨੂੰ ਇਸ ਲਈ ਇਹ ਵੀ ਕੰਸੀਡਰ ਥੋੜ੍ਹਾ ਹੋਣਾ ਪੈਂਦਾ ਕਿ ਫੋਰਨ ਨੈਸ਼ਨਲਸ ਅਗਰ ਇੱਥੇ ਕੋਈ ਪੜ੍ਹਾਈ ਕਰਨ ਆਇਆ ਤਾਂ ਉਹ ਅਨਨੈਸੈਸਰੀ ਹਰਾਸ ਵੀ ਨਾ ਉਹਨਾਂ ਨੂੰ ਕਰੀਏ। ਬਹੁਤ ਹੀ ਅਗਰ ਤੁਸੀਂ ਦੇਖੋ ਇੱਕ ਦੋ ਬੰਦੇ ਖਰਾਬ ਹੁੰਦੇ ਆ, ਲੇਕਿਨ ਇਸ ਦੇ ਬਜਾਏ ਇੱਥੇ ਤਕਰੀਬਨ ਫੋਰਨ ਸਟੂਡੈਂਟਸ ਅਸੀਂ ਚਾਹੇ ਡੇਰਾ ਬੱਸੀ ਵਾਲੀ ਕਾਲਜ ਹੋ ਗਏ ਜਾਂ ਇੱਧਰ ਤਿੰਨ ਚਾਰ ਕਾਲਜ ਹੈਗੇ, ਉੱਥੇ ਹਜ਼ਾਰ ਦੇ ਕਰੀਬ ਸਟੂਡੈਂਟ ਬਾਹਰਲਾ ਸਟੱਡੀ ਕਰਦਾ, ਤਾਂ ਉਹਦੇ 'ਚੋਂ ਇੱਕ ਦੋ ਬੰਦੇ ਖਰਾਬ ਹੁੰਦੇ, ਉਹਨਾਂ ਕਰਕੇ ਸਾਨੂੰ ਇਹ ਹੁੰਦਾ ਵੀ ਸਾਰਿਆਂ ਦਾ ਉਹ ਨਾ ਹੋਵੇ। ਤਾਂ ਇਸ ਤਰ੍ਹਾਂ ਅਲੱਗ-ਅਲੱਗ ਟਾਈਮ 'ਤੇ ਅਸੀਂ ਸਰਚ ਜ਼ਰੂਰ ਕਰਦੇ ਰਹਿੰਦੇ ਹਾਂ, ਲੇਕਿਨ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਗੈਦਰ ਕਰਕੇ ਹੀ ਟਰੈਪ ਲਾਇਆ ਜਾਂਦਾ। ਜੀ ਠੀਕ ਹੈ ਜੀ।
ਕੰਜ਼ਿਊਮ ਕਰਦਾ ਸੀ ਸਰ ਆਪ ਇਹ?
ਆਪ ਤਾਂ ਨਹੀਂ ਹਾਲੇ ਤੱਕ ਲੱਗਿਆ ਸਾਨੂੰ ਕੰਜ਼ਿਊਮਰ, ਲੇਕਿਨ
ਬੜੀ ਅਰਲੀ ਸਟੇਜ ਹੈ, ਹੌਲੀ ਹੌਲੀ ਕਰਦਾ।
ਜੀ ਹੁਣ ਕਿਉਂਕਿ ਇਹਦੇ 'ਚ ਟਾਈਮ ਥੋੜ੍ਹਾ ਲੱਗ ਜਾਂਦਾ ਨਾ, ਉਹਦੇ 'ਚ ਇੱਕ ਲੈਂਗੁਏਜ ਪ੍ਰੋਬਲਮ ਬੜੀ ਜ਼ਿਆਦਾ, ਉਹਦੇ ਕਰਕੇ ਥੋੜ੍ਹੀ ਹੋਰ ਪ੍ਰੋਬਲਮ।
ਟਰਾਂਸਲੇਟਰ ਮੰਗਵਾਇਆ ਉਹਨਾਂ ਨੇ ਸਰ?
ਨਹੀਂ, ਟਰਾਂਸਲੇਟਰ ਵੀ ਨਹੀਂ ਹੈਗਾ, ਜਿੰਨੀ ਕੁ ਇੰਗਲਿਸ਼ ਉਹਨੂੰ ਆਉਂਦੀ ਉਨਾ ਹੀ ਸਮਝ ਪਾ ਰਹੇ ਹਾਂ ਅਸੀਂ। ਨਾਈਜੀਰੀਅਨ ਲੈਂਗੁਏਜ ਕੋਈ ਇੰਨੀ ਉਹ ਵੀ ਨਹੀਂ ਹੈ ਨਾ। ਹੋਰ ਕੋਈ ਹੈਗਾ ਜੀ ਆਪਣਾ? ਠੀਕ ਹੈ ਜੀ, ਚਲੋ thank you so much ਜੀ।
ਮੁਬਾਰਕਾਂ।